ਪਾਣੀ ਇਹਦੇ ਵਿੱਚ ਪਾਉਂਦੇ ਨੇ ਉਹ।
ਹੂੰ।
ਪਾਣੀ ਪਾ ਕੇ ਅਗਲੇ ਨੂੰ ਕਹਿੰਦੇ ਨੇ ਵੀ ਲੈ ਹੁਣ ਤੂੰ ਆਪਣੇ ਰੱਬ ਦਾ ਨਾਮ ਲੈ, ਰੱਬ ਦਾ ਨਾਮ ਲੈ ਕੇ ਕਹਿ ਜਿਹੜੇ ਚੀਜ਼ ਨੂੰ ਮੰਨਦਾ ਵੀ ਲੈ ਮੇਰਾ ਪਾਣੀ ਹੈ ਜਿਹੜਾ ਤੂੰ ਸਵੀਕਾਰ ਕਰ।
ਹਾਂ। ਹੂੰ। ਹਾਂ।
ਉਹ ਕਹਿੰਦੇ ਨੇ ਕਹਿਤਾ, ਬੰਦਾ ਕਹਿੰਦਾ ਹਾਂਜੀ ਕਹਿਤਾ।
ਹੂੰ।
ਉਦੋਂ ਬਾਅਦ ਕੀ ਕਰਦੇ ਨੇ, ਉਹ ਟੇਢਾ ਕਰਦੇ ਨੇ
ਹੂੰ।
ਤੇ ਉਹ ਪਾਣੀ ਆ ਜਿਹੜਾ ਉਹਦੇ ਵਿੱਚ, ਉਹ ਕਹਿੰਦੇ ਦੇਖਿਆ ਤੁਹਾਨੂੰ ਨਹੀਂ ਰੱਬ ਕਦੇ ਵੀ ਮਿਲ ਸਕਦਾ ਹੈਗਾ।
ਹੂੰ।
ਤੁਹਾਨੂੰ ਅਸੀਂ ਦੱਸਦੇ ਹਾਂ ਵੀ ਰੱਬ ਨੂੰ ਕਿਵੇਂ ਮਿਲਾਇਆ ਜਾ ਸਕਦਾ, ਰੱਬ ਕਿਸ ਤਰ੍ਹਾਂ ਮਿਲਦਾ।
ਅੱਛਾ। ਹੂੰ।
ਹੁਣ ਇਹੀ ਪਾਣੀ ਕਹਿੰਦੇ ਨੇ ਆਪਾਂ ਇਹਦੇ ਵਿੱਚ ਫੇਰ ਪਾ ਲੈਂਦੇ ਹਾਂ, ਤੁਸੀਂ ਹੁਣ ਸਾਡੇ ਵਾਲੇ ਰੱਬ ਦਾ ਨਾਂ ਲਓ।
ਹੂੰ। ਅੱਛਾ।
ਅਗਲਾ ਕਹਿੰਦਾ ਵੀ ਲੈ ਤੁਹਾਡੇ ਵਾਲੇ ਦਾ ਦੇਖ ਲੈਂਦੇ ਹਾਂ, ਤਜਰਬਾ ਹੀ ਦੇਖਣਾ।
ਹਾਂ।
ਉਹ ਦੇਖਦੇ ਨੇ ਵੀ ਲੈ ਕਹਿ ਵੀ ਸਾਡੇ ਵਾਲੇ ਰੱਬ ਨੂੰ ਪ੍ਰਾਰਥਨਾ ਸਾਡੇ ਵਾਲੀ ਕਰ ਵੀ ਪਾਣੀ ਰੱਖ ਲੈ।
ਹੂੰ। ਹੂੰ।
ਉਹ ਜਦ ਲੋਕ ਪੁੱਛਦੇ ਨੇ ਵੀ ਕਰਤੀ ਪ੍ਰਾਰਥਨਾ, ਹਾਂਜੀ ਕਰਤੀ।
ਹੂੰ।
ਉਦੋਂ ਬਾਅਦ ਐਂ ਟੇਢਾ ਕਰ ਦਿੰਦੇ ਨੇ। ਜਦੋਂ ਉਹ ਆਉਂਦੇ ਨੇ ਕਥਾ ਕਰਨ, ਸਾਇੰਸ ਦੇ ਦੁਆਰਾ ਬਣਾਈ ਹੋਈ ਗੱਡੀ ਚ ਆਉਂਦੇ ਨੇ, ਸਾਇੰਸ ਦੇ ਵਿਗਿਆਨ ਦੇ ਬਣਾਏ ਹੋਏ ਕੱਪੜੇ ਉਹਨਾਂ ਦੇ ਪਾਏ ਹੁੰਦੇ ਨੇ, ਵਿਗਿਆਨ ਦਾ ਬਣਾਇਆ ਹੋਇਆ ਹੱਥ 'ਚ ਮੋਬਾਈਲ ਹੁੰਦਾ, ਵਿਗਿਆਨ ਦੇ ਬਣਾਏ ਹੋਏ ਮੋਬਾਈਲ 'ਚ ਬੋ ਇਹ 'ਚ ਮਾਈਕ 'ਚ ਬੋਲ ਰਹੇ ਨੇ, ਵਿਗਿਆਨ ਦੇ ਬਣਾਏ ਹੋਏ ਇਹ ਮੀਡੀਆ ਤੇ ਨੈੱਟ ਦੀ ਵਰਤੋਂ ਕਰਕੇ ਤੇ ਬੋਲਦੇ ਨੇ ਸਾਇੰਸ ਦੇ ਉਲਟ।
ਹੂੰ, ਹਾਂ। ਹੂੰ। ਜੀ। ਬਿਲਕੁਲ। ਤੇ ਵੀ ਉਂਗਲੀ ਲਾ ਕੇ ਨਾ, ਏਦਾਂ ਉਂਗਲੀ ਲਾ ਦਿੰਦੇ ਆ, ਬੰਦਾ ਇਹ ਕੰਬ ਕੇ ਡਿੱਗਦਾ ਵੀ ਉਹਦੇ ਵਿੱਚੋਂ ਕਹਿੰਦੇ ਹੁਣ ਸਾਰੀਆਂ ਬੁਰੀਆਂ ਆਤਮਾਵਾਂ ਬਾਹਰ।
ਹਾਂਜੀ ਹਾਂ।
ਫਿਰ ਬੰਦੇ ਨੂੰ ਪੁੱਛਦੇ ਆ, ਉਹ ਕਹਿੰਦਾ ਹਾਂ ਮੈਂ ਹੁਣ ਠੀਕ ਆ।
ਖੁਸਰਾ ਜਿਹੜਾ ਉਹ ਕਹਿ ਰਿਹਾ ਵੀ ਮੈਂ ਕਿੰਨਰ ਹਾਂ ਤੇ ਮੇਰੀ ਇੱਕ ਦਿਨ ਉਹ ਪਾਸਟਰ ਨੇ ਪ੍ਰਾਰਥਨਾ ਕਰਤੀ ਮੇਰੇ ਵਾਸਤੇ ਵੀ ਇਹਦੇ ਮੁੰਡਾ ਹੋ ਜੇ, ਮੇਰੇ ਹੁਣ ਮੁੰਡਾ ਹੈ।
ਹੂੰ। ਹੂੰ।
ਤੇ ਇੱਕ ਇੱਕ ਵੀ ਜਾਣੀ ਕੋਈ ਕਹਿੰਦਾ ਵੀ ਮੈਨੂੰ ਪੋਲੀਓ ਸੀ, ਪੋਲੀਓ ਹੋਇਆ ਸੀ, ਇੱਕ ਲੱਤ ਮੇਰੀ ਬਿਲਕੁਲ ਸੁੱਕੀ ਹੋਈ ਸੀ, ਪ੍ਰਾਰਥਨਾ ਕੀਤੀ ਮੇਰੇ ਪੋਲੀਓ ਠੀਕ ਹੋ ਗਿਆ।
ਬਿਲਕੁਲ ਆ ਰਹੀ ਹੈ ਜੀ। ਹੂੰ। ਹੂੰ। ਮੈਂ ਸਰ ਇੱਕੀਵੀਂ ਸਦੀ ਦੇ ਵਿੱਚ ਆਪਾਂ ਆ ਗਏ ਆ ਜੀ ਹੁਣ।
ਹਾਂਜੀ ਹਾਂਜੀ
ਵੀ ਵਿਕਾਸ ਦੀ ਗੱਲ ਹੁੰਦੀ ਆ, ਮਨੁੱਖ ਦੇ ਦਿਮਾਗ ਦਾ ਵਿਕਾਸ ਵੀ ਬਹੁਤ ਹੋ ਗਿਆ, ਮਾਡਰਨ ਸੁਸਾਇਟੀ ਕਿਹਾ ਜਾਂਦਾ ਹੈ ਨਾ, ਹੈਗੀ ਆ ਹੁਣ।
ਹਾਂਜੀ ਹਾਂਜੀ
ਹਲੇ ਵੀ ਉਹ ਘਟਨਾਵਾਂ ਵਾਪਰ ਰਹੀਆਂ ਨੇ ਕਿ ਕਿਸੇ ਬੰਦੇ ਦੇ ਵਿੱਚ ਸ਼ੈਤਾਨ ਆ ਜਾਂਦਾ ਤੇ ਉਹ ਬੰਦੇ ਨੂੰ ਸ਼ੈਤਾਨ ਕੱਢਣ ਲਈ ਇੱਕ ਪਾਸਟਰ ਆ ਜਿਹੜਾ ਆਪਣੇ ਕੋਲ ਲੈ ਜਾਂਦਾ ਤੇ ਉਹਨੂੰ ਇਸ ਤਰੀਕੇ ਨਾਲ ਕੁੱਟਦਾ ਕਿ ਉਹਦੀ ਮੌਤ ਵੀ ਹੋ ਜਾਂਦੀ ਆ, ਹਨਾ।
ਹਾਂਜੀ।
ਇਹ ਘਟਨਾ ਕਿਵੇਂ ਵਾਪਰਦੀ ਆ?
ਹਾਂ, ਪਹਿਲੀ ਗੱਲ ਤਾਂ ਜਿਵੇਂ ਤੁਸੀਂ ਸਾਡੇ ਸਮਾਜ ਦੀ ਗੱਲ ਕੀਤੀ ਹੈ ਵੀ ਮੈਂ ਦੇਖ ਲਿਆ, ਮੈਂ ਜਾਣੀ ਯੁੱਗ ਯੁੱਗ ਬਦਲਦਾ ਦੇਖ ਲਿਆ।
ਹੂੰ। ਹੂੰ।
ਬਲਦਾਂ ਨਾਲ ਖੇਤੀ ਹੁੰਦੀ ਸੀ, ਹੁਣ ਮਸ਼ੀਨਰੀ ਆ ਗਈ, ਹਰ ਚੀਜ਼ ਦੀ ਮਸ਼ੀਨਰੀ ਹੈ।
ਜੀ। ਹੂੰ।
ਪਹਿਲਾਂ ਪੈਦਲ ਜਾਂਦੇ ਸੀ ਜਾਂ ਸਾਈਕਲ 'ਤੇ ਜਾਂਦੇ ਸੀ, ਸਾਈਕਲ ਤੋਂ ਹਵਾਈ ਜਹਾਜ਼ ਜਹਾਜ਼ ਆ ਗਿਆ।
ਹੂੰ। ਹੂੰ।
ਪਹਿਲਾਂ ਚਿੱਠੀਆਂ ਜਾਂਦੀਆਂ ਸੀ, ਤੇ ਜਰਨਲਿਜ਼ਮ ਮੈਂ ਇੱਕ ਪੜ੍ਹੀ ਆ ਵੀ ਉਹ ਜਦੋਂ ਆਪਣੇ ਇੱਕ ਇੱਕ ਅੰਗਰੇਜ਼ ਅਧਿਕਾਰੀ ਦੀ ਇੱਥੇ ਡੈਥ ਹੋ ਗਈ ਸੀ ਤੇ ਤਿੰਨ ਮਹੀਨੇ ਬਾਅਦ ਉਹਦਾ ਖਬਰ ਹੈ ਜਿਹੜੀ ਉੱਥੇ ਇੰਗਲੈਂਡ ਪਹੁੰਚੀ ਸੀ, ਤੇ ਉਹ ਮੋਬਾਈਲ ਆ ਗਏ, ਜਦ ਕਿ ਇੱਕ ਮਿੰਟ ਦੇ ਵਿੱਚ ਖਬਰ ਹੈ ਜਿਹੜੀ ਸਾਰੀ ਦੁਨੀਆ 'ਚ ਫੈਲ ਜਾਂਦੀ।
ਹਾਂ। ਹੂੰ। ਹੂੰ। ਸਕਿੰਟਾਂ ਦੇ ਵਿੱਚ ਫੈਲ ਜਾਂਦੀ ਹੈ ਜੀ, ਬਿਲਕੁਲ।
ਪਰ ਜਿਹੜੀ ਸਾਡੀ ਸੋਚ ਹੈ ਉਹ ਨਹੀਂ ਬਦਲੀ, ਉਹ ਉਹੀ ਪੁਰਾਣੀ ਰਹੀ ਹੈ ਸਾਡੇ ਸਮਾਜ ਦੀ।
ਹੂੰ। ਹੂੰ।
ਤੇ ਸੋਚ ਕੀ ਸਾਨੂੰ ਜਿਹੜੀ ਗੁੜਤੀ ਹੈ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਹੈ ਸਾਡੇ ਸਮਾਜ ਦੇ ਵਿੱਚ ਚਮਤਕਾਰਾਂ ਦੀ ਦਿੱਤੀ ਵੀ ਕੋਈ ਨਾ ਕੋਈ ਚਮਤਕਾਰ ਹੁੰਦਾ।
ਹੂੰ। ਹੂੰ।
ਉਹ ਚਮਤਕਾਰਾਂ ਦਾ ਚਮਤਕਾਰ ਕੋਈ ਨਹੀਂ ਹੁੰਦਾ, ਧਰਤੀ ਤੇ ਘਟਨਾਵਾਂ ਵਾਪਰਦੀਆਂ ਨੇ, ਹਰ ਘਟਨਾ ਦਾ ਕੋਈ ਨਾ ਕੋਈ ਕਾਰਨ ਹੁੰਦਾ, ਬਿਨਾਂ ਕਾਰਨ ਤੋਂ ਕੋਈ ਘਟਨਾ ਨਹੀਂ ਵਾਪਰਦੀ, ਕਦੇ ਕੋਈ ਚਮਤਕਾਰ ਨਹੀਂ ਹੁੰਦਾ।
ਹੂੰ। ਹੂੰ।
ਪਰ ਇਹ ਜਿਹੜੇ ਚਲਾਕ ਲੋਕ ਨੇ ਉਹ ਚਮਤਕਾਰ ਦੇ ਨਾਂ ਤੇ ਲੋਕਾਂ ਨੂੰ ਲੁੱਟਦੇ ਨੇ, ਜਾਣੀ ਜਿਹੜੇ ਚਲਾਕ ਲੋਕ ਨੇ ਠੱਗੀ ਮਾਰਦੇ ਨੇ ਲੋਕਾਂ ਨੂੰ।
ਹੂੰ। ਹੂੰ।
ਹੁਣ ਜਿਹੜੀ ਤੁਸੀਂ ਘਟਨਾ ਦੀ ਗੱਲ ਕੀਤੀ ਹੈ ਉਹ ਧਾਰੀਵਾਲ ਪਿੰਡ ਦੀ ਹੈ।
ਜੀ।
ਇੱਕ ਮੁੰਡਾ, ਚਲੋ ਆਪਣਾ ਆਪਣਾ ਆਹੋ ਸਾਡਾ ਸੰਵਿਧਾਨ ਹੱਕ ਦਿੰਦਾ, ਬੰਦਾ ਕਿਸੇ ਵੀ ਧਰਮ ਨੂੰ ਮੰਨ ਸਕਦਾ, ਕਿਸੇ ਵੀ ਰੱਬ ਨੂੰ ਮੰਨ ਮੰਨ ਸਕਦਾ।
ਮਨਸਾ।
ਬਹੁਤ ਸਾਰੇ ਲੋਕ ਜਾਤ ਪਾਤ ਪ੍ਰਥਾ ਤੋਂ ਜਾਂ ਹੋਰ ਉਹਨਾਂ ਤੋਂ ਤੰਗ ਆ ਕੇ ਦੂਜੇ ਧਰਮ ਗ੍ਰਹਿਣ ਕਰ ਲੈਂਦੇ ਨੇ, ਪਰ ਜ਼ਿਆਦਾ ਜਾਣੀ ਕੋਈ ਚਾਹੇ ਧਰਮ ਹੈ ਚਾਹੇ ਕੋਈ ਬਾਬਾ, ਉਹ ਚਮਤਕਾਰਾਂ ਤੋਂ ਬਿਨਾਂ ਨਹੀਂ ਵੱਧਦਾ ਫੁੱਲਦਾ।
ਹੂੰ। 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 ਹੂੰ।
ਤੇ ਉਸੇ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈ ਵੀ ਉਹ ਕਹਿੰਦੇ ਵੀ ਸਾਡਾ ਮੁੰਡਾ ਬਿਮਾਰ ਸੀ, ਗਰੀਬ ਆਦਮੀ ਕੋਲ ਸਾਧਨ ਜੇ ਤਾਂ ਤਕੜਾ ਹੋਵੇ ਵਧੀਆ ਹਸਪਤਾਲ ਚ ਇਲਾਜ ਕਰਾ ਲੈਂਦਾ, ਦਸ ਲੱਖ ਪੰਜ ਲੱਖ ਇਹ ਮਾਮੂਲੀ ਗੱਲ ਅੱਜ ਕੱਲ੍ਹ ਬਿਮਾਰੀਆਂ ਤੇ ਲੱਗਦਾ।
ਬਿਲਕੁਲ ਜੀ। ਹੂੰ। ਹੂੰ। ਹੂੰ।
ਗਰੀਬ ਆਦਮੀ ਸੋਚਦਾ ਵੀ ਉੱਥੇ ਦੀ ਤਾਂ ਪਹੁੰਚ ਹੈ ਨਹੀਂ, ਉਹ ਫਿਰ ਇਹੋ ਜਿਹੇ ਬਾਬਿਆਂ ਕੋਲ ਜਾਂਦੇ।
ਹੂੰ। ਹੂੰ।
ਉਹ ਕਹਿੰਦੇ ਅਸੀਂ ਉਹਦੇ ਕੋਲ ਚਲੇ ਗਏ ਵੀ ਉਹ ਪ੍ਰਾਰਥਨਾ ਕਰ ਦੇਵੇ, ਪ੍ਰਾਰਥਨਾ ਇਹ ਕਰ ਦਿੰਦੇ ਨੇ।
ਹੂੰ। ਹੂੰ।
ਪ੍ਰਾਰਥਨਾ ਤਾਂ ਕੀ ਜਾਣੀ ਇਸ਼ਤਿਹਾਰ ਇਹਨਾਂ ਦੇ ਇਸ ਤਰ੍ਹਾਂ ਦੇ ਹੁੰਦੇ ਨੇ, ਚਲੋ ਗੱਲ ਚੋਂ ਗੱਲ ਨਿਕਲੀ।
ਹੂੰ।
ਸਾਡੇ ਵੀ ਇੱਥੇ ਇੱਕ ਸਮਾਣੇ ਕੋਲੋਂ ਪਿੰਡ ਆ, ਉਹਦੇ 'ਚ ਮੈਂ ਇਸ਼ਤਿਹਾਰ ਪੜ੍ਹਿਆ ਉਹਨਾਂ ਦਾ, ਪਤਾ ਨਹੀਂ ਵੀਡੀਓ ਦੇਖੀ, ਉਹਦੇ ਵਿੱਚ ਇੱਕ ਖੁਸਰਾ ਜਿਹੜਾ ਉਹ ਕਹਿ ਰਿਹਾ ਵੀ ਮੈਂ ਕਿੰਨਰ ਹਾਂ ਤੇ ਮੇਰੀ ਇੱਕ ਦਿਨ ਉਹ ਪਾਸਟਰ ਨੇ ਪ੍ਰਾਰਥਨਾ ਕਰਤੀ ਮੇਰੇ ਵਾਸਤੇ ਵੀ ਇਹਦੇ ਮੁੰਡਾ ਹੋ ਜੇ, ਮੇਰੇ ਹੁਣ ਮੁੰਡਾ।
ਹੂੰ। ਹੂੰ। ਹੂੰ।
ਤੇ ਇੱਕ ਇੱਕ ਵੀ ਜਾਣੀ ਕੋਈ ਕਹਿੰਦਾ ਵੀ ਮੈਨੂੰ ਪੋਲੀਓ ਸੀ, ਪੋਲੀਓ ਹੋਇਆ ਸੀ, ਇੱਕ ਲੱਤ ਮੇਰੀ ਬਿਲਕੁਲ ਸੁੱਕੀ ਹੋਈ ਸੀ, ਪ੍ਰਾਰਥਨਾ ਕੀਤੀ ਮੇਰੇ ਪੋਲੀਓ ਠੀਕ ਹੋ ਗਿਆ।
ਬਿਲਕੁਲ ਆ ਰਹੀ ਹੈ ਜੀ। ਹੂੰ। ਹੂੰ। ਇੱਕ ਵੀਡੀਓ ਇਹ ਵੀ ਵਾਇਰਲ ਹੋ ਰਹੀ ਸੀ ਜੀ।
ਕੋਈ ਇੱਕ ਕਹਿੰਦਾ ਵੀ ਮੈਂ ਅੰਨਾ ਸੀ ਜਮਾਂਦਰੂ, ਮੈਨੂੰ ਦਿਸਦਾ ਨਹੀਂ, ਤੇ ਇਹਨਾਂ ਨੇ ਪ੍ਰਾਰਥਨਾ ਕਰਤੀ ਮੈਨੂੰ ਦਿਸਣ ਲੱਗ ਗਿਆ।
ਹੂੰ। ਹੂੰ। ਹਾਂ।
ਕੋਈ ਕਹਿੰਦਾ ਮੈਨੂੰ ਕੈਂਸਰ ਸੀ, ਡਾਕਟਰ ਨੇ ਜਵਾਬ ਦਿੱਤਾ ਵੀ ਘਰੇ ਸੇਵਾ ਕਰ ਲਓ, ਕਿਤੇ ਪ੍ਰਾਰਥਨਾ ਕਰਾਈ ਤੇ ਉਹ ਠੀਕ ਹੋ ਗਿਆ।
ਹੂੰ।
ਹੁਣ ਇਹ ਹਾਂਜੀ ਹਾਂ,
ਉਹ ਤਾਂ ਜੀ ਐਂ ਕਰਦੇ ਵੀ ਉਂਗਲੀ ਲਾ ਕੇ ਨਾ, ਇਦਾਂ ਉਂਗਲੀ ਲਾ ਦਿੰਦੇ ਆ, ਬੰਦਾ ਇਹ ਕੰਬ ਕੇ ਡਿੱਗਦਾ ਵੀ ਉਹਦੇ ਵਿੱਚੋਂ ਕਹਿੰਦੇ ਹੁਣ ਸਾਰੀਆਂ ਬੁਰੀਆਂ ਆਤਮਾਵਾਂ ਬਾਹਰ। ਫਿਰ ਬੰਦੇ ਨੂੰ ਪੁੱਛਦੇ ਆ, ਉਹ ਕਹਿੰਦਾ ਹਾਂ ਮੈਂ ਹੁਣ ਠੀਕ ਆ।
ਚਲੋ ਉਹ ਬਾਅਦ ਦੀ ਗੱਲ, ਉਹ ਤਾਂ ਉਹਨਾਂ ਦੇ ਆਪਣੇ ਹੀ ਹੁੰਦੇ ਨੇ, ਜਾਣੀ ਉਹ ਉਹਨਾਂ ਦੇ ਆਪਣੇ ਮੈਂਬਰ ਪੇਡ, ਹਾਂ ਜੀ, ਵਰਕਰ ਹੁੰਦੇ ਨੇ।
ਅੱਛਾ, ਪੇਡ ਹੁੰਦੇ ਆ ਉਹ। ਅੱਛਾ।
ਤੇ ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਸੁਣਦੇ ਨੇ, ਫਿਰ ਉਹਨਾਂ ਨੂੰ ਵਿਸ਼ਵਾਸ ਹੁੰਦਾ ਵੀ ਪ੍ਰਾਰਥਨਾ ਕਰਾ ਦਈਏ, ਮੁੰਡਾ ਠੀਕ ਹੋ ਜਾਊਗਾ।
ਹੂੰ। ਹੂੰ। ਹੂੰ।
ਉਹ ਮਾਤਾ ਦੱਸ ਰਹੀ ਸੀ ਉਹ ਮੁੰਡੇ ਦੀ, ਤੀਹ ਸਾਲ ਦਾ ਮੁੰਡਾ ਸੀ।
ਹੂੰ।
ਉਹ ਕਹਿੰਦੀ ਵੀ ਅਸੀਂ ਪ੍ਰਾਰਥਨਾ ਕਰਨ ਵਾਸਤੇ ਲਿਆਂਦਾ ਉਸ ਨੂੰ।
ਹੂੰ।
ਉਹ ਛੇ ਸੱਤ ਜਣੇ ਨੂੰ ਹੋਰ ਨਾਲ ਲੈ ਕੇ ਆ ਗਿਆ।
ਹੂੰ।
ਆਉਂਦੇ ਸਾਰੇ ਮੇਰੇ ਪੁੱਤ ਨੂੰ ਉਹਨਾਂ ਨੇ ਠੁੱਡੇ ਮਾਰ ਕੇ ਕੁੱਟਣਾ ਸ਼ੁਰੂ ਕਰਤਾ।
ਹੂੰ।
ਇੰਨੇ ਬੁਰਾ ਤਰ੍ਹਾਂ ਕੁੱਟ ਰਹੇ। ਮੈਂ ਕਿਹਾ ਭਈ ਇਸ ਨੂੰ ਕਿਉਂ ਕੁੱਟਦੇ ਹੋ? ਕਹਿੰਦੇ ਮੈਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਬਿਠਾਤਾ ਵੀ ਬੇਬੇ ਤੂੰ ਚੁੱਪ ਕਰਕੇ ਇੱਥੇ ਬੈਠੀ ਰਹਿ, ਅਸੀਂ ਤੇਰੇ ਮੁੰਡੇ ਨੂੰ ਥੋੜ੍ਹਾ ਕੁੱਟ ਰਹੇ ਹਾਂ, ਅਸੀਂ ਤਾਂ ਜਿਹੜਾ ਇਹਦੇ ਅੰਦਰ ਸ਼ੈਤਾਨ ਹੈ ਉਹਨੂੰ ਕੁੱਟ ਰਹੇ ਹਾਂ, ਤੇ ਉਹ ਇਹਦੇ ਵਿੱਚੋਂ ਬਾਹਰ ਕੱਢਣਾ ਤਾਂ ਹੀ ਠੀਕ ਹੋਊਗਾ ਜੇ ਸ਼ੈਤਾਨ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਮੇਰੇ ਮੁੰਡੇ ਦੀਆਂ ਪਿੱਛੇ ਬਾਹਾਂ ਬੰਨ੍ਹ ਲੀਆਂ, ਲੱਤਾਂ ਬੰਨ੍ਹ ਲੀਆਂ, ਉਹਨੂੰ ਨੂੰ ਇੰਨੀ ਦੇਰ ਕੁੱਟੀ ਗਏ। ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਹੁਣ ਸ਼ੈਤਾਨ ਨਿਕਲ ਗਿਆ, ਪਰ ਜਦੋਂ ਦੇਖਿਆ ਉਹ ਤਾਂ ਮਰ ਚੁੱਕਿਆ ਸੀ।
ਹੂੰ।
ਉਦੋਂ ਬਾਅਦ ਦੱਬ ਵੀ ਆਏ ਆਪ ਹੀ ਦੱਬ ਤਾਂ ਫਿਰ ਪੁਲਿਸ ਨੇ ਉਹ ਕਢਾ ਕੇ ਪੋਸਟਮਾਰਟਮ, ਕਿਉਂਕਿ ਇੱਕ ਮਾਂ ਦੀ ਮਮਤਾ ਹੁੰਦੀ ਹੈ ਨਾ, ਸਾਹਮਣੇ ਮਰਦਾ ਬੱਚਾ ਦੇਖਿਆ ਵੀ ਕੁੱਟ-ਕੁੱਟ ਕੇ ਮਾਰਿਆ, ਤੇ ਉਸ ਤੋਂ ਬਾਅਦ ਉਹਨਾਂ ਤੇ ਕੇਸ ਦਰਜ ਹੋਏ ਨੇ।
ਹੂੰ। ਬਿਲਕੁਲ। ਹੂੰ।
ਇਹ ਕੋਈ ਪਹਿਲੀ ਘਟਨਾ ਨਹੀਂ, ਇਹ ਤਾਂ ਹੁੰਦੀ ਰਹਿੰਦੀ ਹੈ ਜਦੋਂ ਤੱਕ ਸਾਡੇ ਸਮਾਜ ਦੇ ਵਿੱਚ ਜਿਹੜਾ ਅੰਧ ਵਿਸ਼ਵਾਸ ਹੈ ਨਾ, ਉਹ ਪਹਿਲਾਂ ਵੀ ਬਾਬੇ ਫੈਲਾਉਂਦੇ ਸੀ, ਪਰ ਹੁਣ ਇੱਕ ਹੋਰ ਤਰੱਕੀ ਹੋ ਗਈ, ਸਮਾ ਜਾਣੀ ਵਿਸ਼ਵ ਗੁਰੂ ਬਣ ਗਿਆ ਦੇਸ਼, ਵੀ ਜਿਹੜੇ ਸਾਡੇ ਲੀਡਰ ਨੇ ਉਹ ਵੀ ਅੰਧ ਵਿਸ਼ਵਾਸ ਫੈਲਾਉਣ 'ਚ ਪੂਰਾ ਹੱਥ ਆ ਉਹਨਾਂ ਦਾ, ਜਾਣੀ ਕੋਈ ਨਾ ਕੋਈ ਬਿਆਨ ਦਿੰਦੇ ਰਹਿੰਦੇ ਨੇ ਇਸ ਤਰ੍ਹਾਂ ਦੇ ਗੈਰ ਵਿਗਿਆਨਕ ਜਿਹੜੇ ਉਹ ਨੇ ਉਸ ਤਰ੍ਹਾਂ ਦੇ ਜਾਂ ਮੂਰਖਤਾ ਫੈਲਾਉਣ ਵਾਲੇ ਉਹ ਕੰਮ ਕਰਦੇ ਰਹਿੰਦੇ ਨੇ।
ਬਿਲਕੁਲ ਜੀ। ਹੂੰ। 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 ਜੀ, ਮੇਰੇ ਮਨ 'ਚ ਇਹੀ ਸਵਾਲ। ਹਾਂ। ਹੂੰ। ਹੂੰ।
ਚਾਹੇ ਰਫੇਲ ਜਹਾਜ਼ ਖਰੀਦਿਆ ਫਰਾਂਸ ਤੋਂ, ਬੜਾ ਮਹਿੰਗਾ, ਮੇਰਾ ਖਿਆਲ ਤੇਰਾਂ ਸੌ ਕਰੋੜ ਰੁਪਏ ਦੇ ਜਹਾਜ਼ ਸੀ ਇੱਕ, ਦਸ ਜਹਾਜ਼ ਖਰੀਦਿਆ, ਤੇ ਉਹ ਕਹਿੰਦੇ ਤਾਂ ਖਰੀਦਿਆ ਆਪਣੀ ਰੱਖਿਆ ਕਰੂ ਦੁਸ਼ਮਣ ਤੋਂ।
ਹਾਂ। ਬਿਲਕੁਲ। ਹੂੰ। ਹੂੰ।
ਪਰ ਜਦੋਂ ਜਹਾਜ਼ ਦੇਖਣ ਵਾਸਤੇ ਸਾਡਾ ਰੱਖਿਆ ਮੰਤਰੀ ਜਾਂਦਾ, ਉੱਥੇ ਪੰਜ ਰੁਪਏ ਦੀਆਂ ਨਿੰਬੂ ਮਿਰਚਾਂ ਟੰਗ ਦਿੰਦਾ। ਉਹ ਕਹਿੰਦਾ ਤਾਂ ਟੰਗਦੇ ਆ ਨਿੰਬੂ ਮਿਰਚਾਂ, ਉਹ ਜਹਾਜ਼ ਦੀ ਰਾਖੀ ਕਰਨਗੇ।
ਹੂੰ।
ਉਹ ਜਹਾਜ਼ ਸਾਡੀ ਰਾਖੀ ਕਰਨਗੇ, ਉਹ ਜਹਾਜ਼ਾਂ ਦੀ ਰਾਖੀ ਕਰਨ ਵਾਸਤੇ ਨਿੰਬੂ ਮਿਰਚਾਂ ਨੇ।
ਹੂੰ।
ਜਾਣੀ ਇਸ ਤਰ੍ਹਾਂ ਦੇ ਹੋਰ ਪੁੱਠੇ ਸਿੱਧੇ ਜਿਹੜੇ ਵੱਡੇ ਲੀਡਰ ਨੇ ਉਹ ਬਿਆਨ ਵੀ ਦਿੰਦੇ ਰਹਿੰਦੇ ਨੇ ਵੀ ਇਸ ਤਰ੍ਹਾਂ ਕਰਕੇ ਜੇ ਗਾਂ ਹੈ ਉਹਦੇ ਉੱਤੇ ਹੱਥ ਫੇਰਦੀ ਹੈ ਤਾਂ ਕੈਂਸਰ ਠੀਕ ਹੋ ਜਾਂਦਾ, ਹੋਰ ਜਾਂ ਇਸ ਤਰ੍ਹਾਂ ਦੇ ਬਹੁਤ ਹੀ ਕੋਈ ਮੂਰਖਤਾ ਵਾਲੀਆਂ ਗੱਲਾਂ ਜਿਹੜੀਆਂ ਉਹ ਫੈਲਾਉਂਦੇ ਰਹਿੰਦੇ ਨੇ।
ਹੂੰ। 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 ਹੂੰ।
ਇਹ ਇਸ ਕਰਕੇ ਜਿਹੜਾ ਇਹ ਘਟਨਾਵਾਂ ਇੱਥੇ ਵਾਪਰਦੀਆਂ ਰਹਿਣਗੀਆਂ ਜਦੋਂ ਤੱਕ ਸਰਕਾਰ ਨਹੀਂ ਕੋਸ਼ਿਸ਼ ਕਰਦੀ ਵੀ ਲੋਕਾਂ ਦਾ ਸੋਚਣ ਦਾ ਢੰਗ ਹੈ ਜਿਹੜਾ ਵਿਗਿਆਨਕ ਹੋਵੇ।
ਹੂੰ। ਹੂੰ।
ਪਿੱਛੇ ਜੇ ਇੱਕ ਮੋਗੇ ਕੋਲੇ ਭਿੰਡਰ ਕਲਾਂ ਪਿੰਡ ਹੈ, ਉੱਥੇ ਇੱਕ ਕੁੜੀ ਤੇ ਛੇਵੀਂ ਚ ਪੜ੍ਹਦੀ, ਗਿਆਰਾਂ ਕੁ ਸਾਲ ਦੀ, ਉਹਨੂੰ ਬੁਖਾਰ ਹੋ ਗਿਆ, ਦਿਮਾਗੀ ਬੁਖਾਰ ਹੋਇਆ, ਉਹ ਕਮਲੀਆਂ ਜਿਹੀਆਂ ਗੱਲਾਂ ਕਰਨ ਲੱਗੀ।
ਹਾਂਜੀ। ਹੂੰ।
ਜਿਵੇਂ ਹੁਣ ਜਿਵੇਂ ਸਾਨੂੰ ਪਰੋਸਿਆ ਹੋਇਆ, ਜਿਵੇਂ ਸਾਡੇ ਦਿਮਾਗ ਦੀ ਕੰਡੀਸ਼ਨਿੰਗ ਕੀਤੀ ਹੋਈ ਆ, ਜੋ ਦਿਮਾਗ ਦੇ ਵਿੱਚ ਭਰਿਆ ਹੋਇਆ, ਤਾਂ ਬਜ਼ੁਰਗ ਔਰਤਾਂ ਕਹਿਣ ਲੱਗੀਆਂ ਵੀ ਇਹਨੂੰ ਬਿਮਾਰੀ ਤਾਂ ਹੈ ਨਹੀਂ ਕੋਈ, ਇਹਨੂੰ ਤਾਂ ਕੋਈ ਚੀਜ਼ ਚਿੰਬੜੀ ਹੋਈ ਆ।
ਹੂੰ। ਹੂੰ। ਹੂੰ।
ਉਹ ਪਿੰਡਾਂ 'ਚ ਹਰ ਪਿੰਡ 'ਚ ਹੁਣ ਸੁਵਿਧਾ ਸੈਂਟਰ ਨੇ, ਪੁੱਛਾ ਦੇਣ ਵਾਲਾ ਜਗ੍ਹਾ ਜਗ੍ਹਾ ਬੈਠੇ ਨੇ।
ਹੂੰ। ਹੂੰ।
ਉਸ ਪਿੰਡ 'ਚ ਜਿਹੜੀ ਸਰਪੰਚ ਸੀ ਬੀਬੀ, ਉਹ ਪੁੱਛਾ ਦਿੰਦੀ ਤੀ, ਭੂਤ ਕੱਢਣ ਦਾ ਵੀ ਕੰਮ ਕਰਦੀ ਸੀ।
ਹੂੰ। ਹੂੰ।
ਉਹਦੇ ਕੋਲ ਲੈ ਕੇ ਚਲੇ ਗਏ, ਉਹਨੂੰ ਕਹਿੰਦੇ ਇਹਦੇ ਤਾਂ ਚੜੇਲ ਚਿੰਬੜੀ ਹੋਈ ਆ। ਉਹਨੇ ਉਹਨੂੰ ਚਿਮਟਿਆਂ ਨਾਲ ਕੁੱਟਣਾ ਸ਼ੁਰੂ ਕਰਤਾ। ਜਦ ਉਹਦੇ ਮਾਂ-ਬਾਪ ਉਹਨੂੰ ਉਹਦਾ ਮੂੰਹ ਸੁੱਕ ਗਿਆ, ਉਹਨੇ ਪਾਣੀ ਮੰਗਿਆ ਜ਼ਖਮਾਂ ਦੀ ਤਾਬ ਨਾ ਝੱਲਦੀ ਹੋਈ, ਤੇ ਉਹ ਜਦੋਂ ਪਾਣੀ ਦੇਣ ਲੱਗੇ, ਨਹੀਂ ਨਹੀਂ, ਕਹਿੰਦੇ ਪਾਣੀ ਨਾ ਦਿਓ, ਪਾਣੀ ਇਹ ਤੁਹਾਡੀ ਕੁੜੀ ਥੋੜ੍ਹਾ ਮੰਗ ਰਹੀ ਹੈ, ਪਾਣੀ ਤਾਂ ਜਿਹੜੇ ਅੰਦਰ ਇਹਦੇ ਅੰਦਰ ਚੜੇਲ ਹੈ ਉਹ ਮੰਗ ਰਹੀ ਹੈ।
ਹੂੰ। ਹੂੰ ਹੂੰ
ਜਦੋਂ ਮਾਰ ਮਾਰ ਕੇ ਮੈਂ ਉਹ ਚੜੇਲ ਨੂੰ ਇਹਦੇ ਵਿੱਚੋਂ ਬਾਹਰ ਕੱਢੂੰਗੀ, ਜਦ ਸਰੀਰ ਛੱਡ ਕੇ ਚਲੀ ਗਈ ਉਦੋਂ ਪਾਣੀ ਪਿਆ ਦਿਓ।
ਹੂੰ
ਪਰ ਉਹ ਅੱਧਾ ਘੰਟਾ ਇੰਨਾ ਬੁਰੀ ਤਰ੍ਹਾਂ, ਇੱਕ ਤਾਂ ਕੁੜੀ ਬਿਮਾਰ ਸੀ, ਇੱਕ ਕਮਜ਼ੋਰ ਸੀ, ਅੱਧਾ ਘੰਟਾ ਚਿਮਟਿਆਂ ਨਾਲ ਇੰਨਾ ਬੇਰਹਿਮੀ ਨਾਲ ਕੁੱਟਿਆ ਤੇ ਉਹ ਕੁੜੀ ਦੀ ਉੱਥੇ ਮੌਤ ਹੋ ਗਈ।
ਹੂੰ ਜੀ, ਮੈਂ ਇੱਕ ਨਾ ਅ, ਸਵਾਲ ਤੁਹਾਨੂੰ ਕਰਨਾ ਚਾਹੁੰਦਾ ਵੀ ਜਿਵੇਂ ਕਈ ਵਾਰੀ ਇਹ ਹੁੰਦਾ ਜਿਹੜਾ ਬੰਦਾ ਰੋਗੀ ਹੋਵੇ, ਪੀੜਤ ਹੋਵੇ, ਹਨਾ, ਜਦੋਂ ਉਹ ਕਿਸੇ ਬਾਬੇ ਕੋਲੇ ਜਾਂਦਾ ਜਾਂ ਪਾਸਟਰਾਂ ਕੋਲੇ ਜਾਂਦਾ, ਪਾਸਟਰਾਂ ਦੀਆਂ ਵੀਡੀਓ ਬਹੁਤ ਸਾਰੀਆਂ ਆਉਂਦੀਆਂ।
ਇਸ ਹਾਂਜੀ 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 ਹਾਂਜੀ
ਮੇਰੇ ਇੱਕ ਅੱਖੀ ਦੇਖਣ ਦੀ ਮਤਲਬ ਘਟਨਾ ਵੀ ਹੈ ਇਹ।
ਹਾਂਜੀ
ਇੱਕ ਸਾਡੇ ਪਿੰਡਾਂ ਦੇ ਲਾਗੇ ਇੱਕ ਬੰਦਾ ਸੀ, ਉਹਨੂੰ ਵੀ ਇਦਾਂ ਹੀ ਸੀਗਾ ਵੀ ਜਿਵੇਂ ਉਹ ਕੰਬ ਕੇ ਡਿੱਗ ਪੈਂਦਾ ਸੀ। ਉਹਨੂੰ ਕਹਿੰਦੇ ਵੀ ਪਾਸਟਰਾਂ ਕੋਲੇ ਲੈ ਗਏ ਤੇ ਉਹਨਾਂ ਨੇ ਉਹੀ ਜਿਵੇਂ ਉਹ ਕਰਦੇ ਆ ਹਨਾ ਵੀ ਉਂਗਲੀ ਲਾਈ, ਹੱਥ ਛੜੀ ਜੀ ਸੀ ਇੱਕ, ਉਹ ਉਹ ਮਾਰੀ, ਉਹ ਬੰਦੇ ਚੋਂ ਵੀ ਕਹਿੰਦੇ ਸਾਰੀਆਂ ਚੀਜ਼ਾਂ ਬਾਹਰ ਗਈਆਂ ਬੁਰੀਆਂ।
ਹਾਂਜੀ ਹੂੰ ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਉਹ ਬੰਦਾ ਕਹਿੰਦਾ ਵੀ ਮੈਂ ਠੀਕ ਆ, ਹਨਾ।
ਹਾਂਜੀ।
ਇਹ ਬੰਦੇ ਦੀ ਕਿਹੜੀ ਮਾਨਸਿਕ ਸਟੇਜ ਹੁੰਦੀ ਆ ਵੀ ਜਦੋਂ ਉਹ ਉਹਨਾਂ ਕੋਲੇ ਜਾ ਕੇ ਠੀਕ ਫੀਲ ਕਰਦਾ, ਘਰੇ ਰਹਿੰਦਾ, ਉਹਨੂੰ ਲੱਗਦਾ ਵੀ ਸੱਚੀ ਮੇਰੇ ਤੇ ਬੁਰੀ ਆਤਮਾ ਦਾ ਕੋਈ ਸਾਇਆ?
ਤੇ ਬਹੁਤੇ ਤਾਂ ਘਟਨਾਵਾਂ ਇਸ ਤਰ੍ਹਾਂ ਦੀਆਂ ਨੇ ਵੀ ਉਹਨਾਂ ਦੇ ਆਪਣੇ ਹੀ ਬੰਦੇ ਹੁੰਦੇ ਆ ਜਿਹੜੇ ਡਿੱਗਣਾ, ਕਿਉਂਕਿ ਇੱਕ ਵਾਰੀ ਵੀਡੀਓ ਦੇਖੀ, ਉਹ ਬੰਦਾ ਦੱਸ ਰਿਹਾ ਸੀ ਵੀ ਕੱਲ ਨੂੰ ਕਿਹਦੀ ਕਿਹਦੀ ਵਾਰੀ ਆ ਡਿੱਗਣ ਦੀ।
ਹੂੰ ਹੂੰ
ਉਹ ਫਿਰ ਉਹਨੇ ਦੱਸਿਆ ਵੀ ਮੈਂ ਡਿੱਗਣਾ, ਉਹ ਕਹਿੰਦਾ ਵੀ ਰਿਹਰਸਲ ਕਰ ਲਈ।
ਇਹ ਹੁੰਦੇ ਆ ਜੀ। ਹੂੰ ਹੂੰ
ਇੱਕ ਤਾਂ ਇਹ ਉਹਨਾਂ ਦਾ ਜਾਣੀ ਆਪਣੀ ਉਹਨਾਂ ਦੀ ਟੀਮ ਹੈ ਜਿਹੜੇ ਉਹ ਕਰਦੀ ਹੈ, ਪਰ ਦੂਜਾ ਬੰਦਾ ਵੀ ਡਿੱਗ ਸਕਦਾ, ਇਹਨੂੰ ਹਿਪਨੋਟਾਈਜ਼ ਵੀ ਕਹਿ ਦਿੰਦੇ ਆਪਾਂ।
ਹੂੰ ਹੂੰ ਹੂੰ
ਜਦ ਐਂ ਹੋਇਆ ਵੀ ਉਹ ਹੱਥ ਲਾਉਂਦਾ ਤਾਂ ਬੰਦੇ ਨੂੰ ਜਾਂ ਕ- ਕੋਈ ਚੀਜ਼ ਆ ਜਾਂਦੀ ਹੈ ਜਾਂ ਇਸ ਤਰ੍ਹਾਂ, ਉਹ ਮਾਨਸਿਕ ਰੋਗੀ ਕਹਿ ਸਕਦੇ ਹਾਂ ਉਸ ਬੰਦੇ ਨੂੰ ਉਸ ਤਰ੍ਹਾਂ ਕਰਕੇ।
ਹੂੰ ਹੂੰ
ਤੇ ਪਰ ਠੀਕ ਹੋਣ ਵਾਲੀ ਗੱਲ ਤਾਂ ਹੁਣ ਤੁਸੀਂ ਅ, ਤੁਹਾਡੇ ਕੋਲ ਇੰਨੀਆਂ ਜੇ ਹਜ਼ਾਰਾਂ ਹੀ ਉਦਾਹਰਨਾਂ ਹੋਣੀਆਂ ਵੀ ਠੀਕ ਤਾਂ ਕੀ ਹੋਣਾ, ਸਗੋਂ ਉਹਨਾਂ ਨੇ ਕੁੱਟਿਆ।
ਵੀ ਹੂੰ
ਕਈ ਵਾਰੀ ਇਹ ਤਾਂਤਰਿਕ ਨੇ ਜਿਹੜੇ ਗਰਮ ਸਰੀਏ ਲਾਉਂਦੇ ਨੇ, ਉਹ ਕਰਦੇ ਨੇ, ਬਹੁਤ ਸਾਰੇ ਕ- ਜਾਣੀ ਗਲਤ ਕੰਮ ਕਰਦੇ ਨੇ।
ਹਾਂਜੀ ਹਾਂ।
ਇੱਕ ਸਾਡੇ ਕੋਲ ਕੇਸ ਆਇਆ, ਉਹਨਾਂ ਦੇ ਅਸੀਂ ਪੈਸੇ ਵਾਪਸ ਕਰਾਏ ਉਹ ਤਾਂਤਰਿਕ ਤੋਂ। ਅ, ਉਹ ਕਹਿੰਦਾ ਦੋ ਉੱਲੂਆਂ ਦੀ ਬਲੀ ਬਲੀ ਦੇਣੀ ਪਊ, ਉਹਨਾਂ ਤੋਂ ਅਠਾਰਾਂ ਹਜ਼ਾਰ ਰੁਪਈਆ ਲੈ ਲਿਆ ਦੋ ਉੱਲੂਆਂ ਦਾ।
ਹੂੰ
ਇੱਥੇ ਇੱਕ ਕੈਨੇਡਾ ਤੋਂ ਆਏ, ਉਹ ਕਹਿੰਦੇ ਸਾਡੀ ਕੁੜੀ ਤੋਂ ਉਹਨੇ ਲੱਖ ਰੁਪਈਆ ਲੈ ਲਿਆ ਦੋ ਉੱਲੂਆਂ ਦਾ, ਜਾਣੀ ਉਹ ਡਾਲਰਾਂ 'ਚ ਪੈਸੇ ਲੈ ਲਿਆ, ਉਰੇ ਵਾਲਿਆਂ ਤੋਂ ਰੁਪਈਆਂ 'ਚ ਲੈ ਲਏ।
ਹੂੰ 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 ਅੱਛਾ।
ਜੇ ਉਹ ਬਲੀ ਦਿੰਦੇ ਵੀ ਨੇ ਤਾਂ ਸਰਕਾਰ ਕਿਉਂ ਨਹੀਂ ਉਹਨਾਂ ਤੇ ਇਹ ਕੋਈ ਸਕੰਜਾ ਕੱਸਦੀ? ਅ, ਜਾਨਵਰ ਮਾਰਨਾ, ਉਹਦੀ ਬਲੀ ਦੇਣਾ ਤਾਂ ਅ, ਉਹ ਉਂਝੀ ਜਾਣੀ ਉਸ ਦੇ ਉਲਟ ਕਾਨੂੰਨ ਅਪਰਾਧ ਹੈ ਵੀ ਉਹ ਉੱਲੂਆਂ ਨੂੰ ਮਾਰ ਰਹੇ ਨੇ।
ਹੂੰ ਹਾਂ ਹੂੰ
ਹਾਲਾਂਕਿ ਉੱਲੂ ਕਿਸਾਨ ਦਾ ਦੁਸ਼ਮਣ ਵੀ ਨਹੀਂ, ਮਿੱਤਰ ਆ, ਉਹ ਚੂਹੇ ਖਾਂਦਾ, ਫਿਰ ਵੀ ਉਹ ਉੱਲੂਆਂ ਦੀ ਬਲੀ ਦਿੰਦੇ ਰਹਿੰਦੇ ਨੇ।
ਹੂੰ ਕਈ ਵਾਰੀ ਇਦਾਂ ਹੁੰਦਾ ਜੀ, ਕੁਝ ਵੀਡੀਓ ਵੀ ਵਾਇਰਲ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ, ਕਈ ਵਾਰੀ ਕੋਈ ਬਾਬਾ ਚਮਤਕਾਰ ਦਿਖਾਉਂਦਾ ਨਜ਼ਰ ਆਉਂਦਾ, ਕੋਈ ਅੱਗ ਨ- ਹੱਥ ਨਾਲ ਹਨਾ ਕੋਈ ਅੱਗ ਠੰਡੀ ਕਰ ਦਿੰਦਾ, ਕੋਈ ਅੰਗਿਆਰੇ ਮੱਚਦੇ ਮੂੰਹ ਦੇ ਵਿੱਚ ਵੀ ਪਾ ਲੈਂਦਾ, ਇਦਾਂ ਦੇ ਹੋਰ ਬਹੁਤ ਸਾਰੇ ਚਮਤਕਾਰ ਚਮਤਕਾਰ ਹੁੰਦੇ ਨੇ, ਦਿਖਾਉਂਦੇ ਨੇ, ਮਤਲਬ ਉਹ ਉਹਨਾਂ ਦੀ ਅਸਲੀ ਸੱਚਾਈ ਕੀ ਆ ਉਹਨਾਂ ਬਾਰੇ ਜ਼ਰੂਰ ਗੱਲ ਕਰੀਏ।
ਇਹ ਤਾਂ ਹਾਂਜੀ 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 ਹਾਂਜੀ। ਇਹ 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 ਜਾਦੂ ਦੇ ਟ੍ਰਿਕ ਨੇ, ਮੈਜਿਕ ਹੈ, ਦੋ ਤਿੰਨ ਕਿਸਮ ਦਾ, ਜਾਣੀ ਇੱਕ ਹੱਥ ਦੀ ਸਫਾਈ ਹੋ ਗਿਆ, ਇੱਕ ਦੁਕਾਨਾਂ ਤੋਂ ਬਣੀਆਂ ਬਣਾਈਆਂ ਚੀਜ਼ਾਂ ਮਿਲ ਜਾਂਦੀਆਂ ਨੇ, ਕੋਈ ਕੁੜੀ ਨੂੰ ਵੱਢਣਾ, ਵਿਚਾਲੋਂ ਵੱਢਣ ਵਾਲੇ ਨਾਲ ਚੀਰਨਾ, ਬੰਦੇ ਨੂੰ ਵੱਡੇ ਤੋਂ ਛੋਟਾ ਬਣਾਉਣਾ, ਇਦਾਂ ਦੇ ਕੋਈ ਮਿਲ ਜਾਂਦੇ।
ਹੂੰ ਹਾਂਜੀ। ਹੂੰ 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 ਹੂੰ
ਇੱਕ ਹੁੰਦਾ ਕੈਮੀਕਲ ਵਾਲੇ, ਇਹ ਬਾਬੇ ਜ਼ਿਆਦਾ ਕੈਮੀਕਲ ਵਾਲੇ ਕਰਦੇ ਆ ਜਾਂ ਕੁਝ ਟ੍ਰਿਕ ਵੀ ਕਰਦੇ ਆ।
ਕੈਮੀਕਲ ਬੇਸਡ। ਹੂੰ ਹੂੰ
ਹੁਣ ਦੇਖੋ ਜਿਵੇਂ ਇਹ ਕੀ ਆ, ਅੱਜ ਕੱਲ੍ਹ ਪੰਜਾਬ ਸਾਡੇ ਲੋਕਾਂ ਦੀ ਕੀ ਮਾਨਸਿਕਤਾ, ਬਾਬਾ ਆਉਂਦਾ, ਪਿੰਡ ਦੇ ਲੋਕ ਇਕੱਠੇ ਹੋ ਜਾਂਦੇ, ਕਿਉਂਕਿ ਇਕੱਠੇ ਹੋ ਵੀ ਆਇਆ ਕੋਈ ਇਹ ਕਰਨੀ ਵਾਲਾ ਜਾਂ ਕੋਈ ਪਹੁੰਚਿਆ ਹੋਇਆ ਉਸ ਤਰ੍ਹਾਂ।
ਹੂੰ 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 ਹੂੰ
ਇਹ ਲੋਕ ਸਾਡੇ ਧਾਰਮਿਕ ਨੇ ਨੱਬੇ ਪਰਸੈਂਟ, ਤੇ ਉਹ ਫਿਰ ਵਿਸ਼ਵਾਸ ਕਰ ਲੈਂਦੇ।
ਬਿਲਕੁਲ ਜੀ। ਹੂੰ
ਉਹ ਫਿਰ ਆ ਕੇ ਪੁੱਛਦਾ ਵੀ ਤੁਸੀਂ ਕਿਹੜੀ ਚੀਜ਼ ਨੂੰ ਮੰਨਦੇ ਹੋ?
ਹੂੰ
ਅੱਛਾ, ਰੱਬ ਵੀ ਅਲੱਗ-ਅਲੱਗ ਨੇ ਨਾ ਸਾਰਿਆਂ ਦੇ, ਅਲੱਗ-ਅਲੱਗ ਰੱਬ ਨੇ, ਇੱਕ ਰੱਬ ਤਾਂ ਹੈ ਨਹੀਂ।
ਹੂੰ
ਕੋਈ ਰੱਬ ਕਹੇ ਜਾ ਪਹਿਰਾਵੇ ਤੇ ਖੁਸ਼ ਹੈ, ਕੋਈ ਕਹੇ ਜੇ ਪਹਿਰਾਵੇ ਤੇ, ਕੋਈ ਕਹੇ ਜੇ ਕੋਈ ਕੋਈ ਖਾਣ ਨੂੰ ਕੋਈ ਚੀਜ਼ ਮਨਾ ਕਰਦਾ, ਕੋਈ ਦੂਜਾ ਰੱਬ ਉਹਨੂੰ ਨੂੰ ਛੁੱਟੀ ਦੇ ਦਿੰਦਾ।
ਹੂੰ ਬਿਲਕੁਲ। ਹੂੰ
ਉਹ ਆ ਕੇ ਕਹਿੰਦੇ ਨੇ ਵੀ, ਲੋਕ ਕਹਿੰਦੇ ਨੇ ਵੀ ਅਸੀਂ ਤਾਂ ਇਸ ਚੀਜ਼ ਨੂੰ ਮੰਨਦੇ ਹਾਂ।
ਹੂੰ
ਉਹ ਕਹਿੰਦਾ ਨਾ, ਤੁਹਾਡਾ ਤਾਂ ਰਸਤਾ ਗਲਤ ਆ, ਤੁਸੀਂ ਨਹੀਂ ਰੱਬ ਤੱਕ ਪਹੁੰਚ ਸਕਦੇ, ਤੁਹਾਨੂੰ ਤਾਂ ਜਾਣੀ ਤਰੀਕਾ ਹੀ ਨਹੀਂ ਪਤਾ ਵੀ ਰੱਬ ਨੂੰ ਕਿਵੇਂ ਮਿਲਿਆ ਜਾ ਸਕਦਾ।
ਹੂੰ ਹੂੰ ਹਾਂਜੀ।
ਤੁਸੀਂ ਉਹ ਕਹਿੰਦੇ ਨੇ ਵੀ ਕੀ ਗੱਲ, ਕਹਿੰਦੇ ਲੈ ਹੁਣੇ ਦਿਖਾ ਦਿੰਦੇ। ਉਹ ਕੀ ਕਰਦੇ ਨੇ, ਇਸ ਤਰ੍ਹਾਂ ਇੱਕ ਪਾਣੀ ਲੈਂਦੇ ਨੇ, ਇਹ ਦੇਖੋ ਅੱਧਾ ਗਲਾਸ ਪਾਣੀ ਦਾ ਲਿਆ, ਇਹ ਦੇਖੋ ਪਾਣੀ ਹੈ ਇਹਦੇ ਵਿੱਚ, ਪੌਣਾ ਕੁ ਗਲਾਸ ਪਾਣੀ ਇਹਦੇ ਵਿੱਚ ਪਾਉਂਦੇ ਨੇ।
ਹੂੰ ਹੂੰ ਥੋੜਾ ਉੱਚਾ ਕਰ ਲਿਓ ਜੀ। ਹਾਂ ਹਾਂ। ਹੂੰ ਜੀ।
ਉਹ ਪਾਣੀ ਪਾ ਕੇ ਅਗਲੇ ਨੂੰ ਕਹਿੰਦੇ ਨੇ ਵੀ ਲੈ ਹੁਣ ਤੂੰ ਆਪਣੇ ਰੱਬ ਦਾ ਨਾਂ ਲੈ, ਰੱਬ ਦਾ ਨਾਂ ਲੈ ਕੇ ਕਹਿ ਵੀ ਲੈ ਇਹ ਰੱਬਾ ਜਿਹੜੇ ਚੀਜ਼ ਨੂੰ ਮੰਨਦਾ ਵੀ ਲੈ ਮੇਰਾ ਪਾਣੀ ਹੈ ਜਿਹੜਾ ਤੂੰ ਸਵੀਕਾਰ ਕਰ।
ਹੂੰ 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 ਹੂੰ
ਉਹ ਕਹਿੰਦੇ ਨੇ ਕਹਿ ਤਾ, ਬੰਦਾ ਕਹਿੰਦਾ ਹਾਂਜੀ ਕਹਿ ਤਾ।
ਹੂੰ
ਉਦੋਂ ਬਾਅਦ ਕੀ ਕਰਦੇ ਨੇ, ਉਹ ਟੇਢਾ ਕਰਦੇ ਨੇ
ਹੂੰ
ਤੇ ਉਹ ਪਾਣੀ ਆ ਜਿਹੜਾ ਉਹਦੇ ਵਿੱਚ, ਉਹ ਕਹਿੰਦੇ ਦੇਖਿਆ, ਤੁਹਾਨੂੰ ਨਹੀਂ ਰੱਬ ਕਦੇ ਵੀ ਮਿਲ ਸਕਦਾ ਹੈਗਾ।
ਹੂੰ
ਤੁਹਾਨੂੰ ਅਸੀਂ ਦੱਸਦੇ ਹਾਂ ਵੀ ਰੱਬ ਨੂੰ ਕਿਵੇਂ ਮਿਲਾਇਆ ਜਾ ਸਕਦਾ, ਰੱਬ ਕਿਸ ਤਰ੍ਹਾਂ ਮਿਲਦਾ, ਕਿਹੜਾ ਤਰੀਕਾ ਠੀਕ ਹੈ, ਕਿਹੜਾ ਰਸਤਾ ਰੱਬ ਨੂੰ ਜਾਂਦਾ।
ਅੱਛਾ। ਹੂੰ ਹੂੰ
ਤੁਸੀਂ ਤਾਂ ਪੁੱਠੇ ਰਸਤੇ ਚੱਲ ਰਹੇ ਹੋ, ਸਗੋਂ ਰੱਬ ਤੋਂ ਦੂਰ ਹੋ ਰਹੇ ਹੋ।
ਹੂੰ
ਲਓ ਹੁਣ ਇਹੀ ਪਾਣੀ ਕਹਿੰਦੇ ਨੇ ਆਪਾਂ ਇਹਦੇ ਵਿੱਚ ਫੇਰ ਪਾ ਲੈਂਦੇ ਹਾਂ, ਤੁਸੀਂ ਹੁਣ ਸਾਡੇ ਵਾਲੇ ਰੱਬ ਦਾ ਨਾਂ ਲਓ।
ਹੂੰ ਅੱਛਾ।
ਉਹ ਅਗਲਾ ਕਹਿੰਦਾ ਵੀ ਲੈ ਤੁਹਾਡੇ ਵਾਲੇ ਦਾ ਦੇਖ ਲੈਂਦੇ ਹਾਂ, ਤਜਰਬਾ ਹੀ ਦੇਖਣਾ, ਲੋਕ ਐਂ ਤਾਂ ਤਜਰਬਾ ਤਾਂ ਦੇਖਦੇ ਨੇ।
ਹਾਂ। ਹਾਂ।
ਉਹ ਦੇਖਦੇ ਨੇ ਵੀ ਲੈ ਕਹਿ ਵੀ ਸਾਡੇ ਵਾਲੇ ਰੱਬ ਨੂੰ ਪ੍ਰਾਰਥਨਾ ਸਾਡੇ ਵਾਲੀ ਕਰ ਵੀ ਪਾਣੀ ਰੱਖ ਲੈ।
ਹੂੰ ਹੂੰ
ਉਹ ਜਦ ਲੋਕ ਪੁੱਛਦੇ ਨੇ ਵੀ ਕਰਤੀ ਪ੍ਰਾਰਥਨਾ, ਹਾਂਜੀ ਕਰਤੀ।
ਹੂੰ
ਉਦੋਂ ਬਾਅਦ ਐਂ ਟੇਢਾ ਕਰ ਦਿੰਦੇ ਨੇ
<laughs>
ਤੇ ਬਸ ਇਸੇ ਨਾਲ ਲੋਕ ਬਦਲ ਜਾਂਦੇ ਨੇ। ਹੁਣ ਹੈ ਇਹ ਹੇਰਾ ਫੇਰੀ ਆ।
ਉਹ ਲੱਗਦਾ ਹਾਂ।